ਗ੍ਰਾਮ ਪੰਚਾਇਤ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਦੀ ਪ੍ਰਕਿਰਿਆ ਸ਼ੁਰੂ ਹੁੰਦਿਆਂ ਹੀ ਪੇਂਡੂ ਖੇਤਰ ਵਿੱਚ ਚੋਣ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ ਹੈ। ਚੋਣ ਮੈਦਾਨ ਵਿੱਚ ਸਰਪੰਚ ਅਤੇ ਪੰਚ ਦੇ ਅਹੁਦੇ ਲਈ ਕਿਸਮਤ ਅਜ਼ਮਾਉਣ ਵਾਲੇ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰਾਂ ਦੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਵਾਸਤੇ ਬੀਡੀਪੀਓ ਦਫ਼ਤਰਾਂ ਵੱਲੋਂ ਵਹੀਰਾਂ ਘੱਤ ਦਿੱਤੀਆਂ ਹਨ, ਕਿਉਂਕਿ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਵਾਸਤੇ ਜਿੱਥੇ ਚੁੱਲ੍ਹਾ ਟੈਕਸ ਦਾ ਅਦਾ ਕਰਨਾ ਜ਼ਰੂਰੀ ਹੈ, ਉੱਥੇ ਬੀਡੀਪੀਓ ਤੋਂ ਐਨਓਸੀ ਸਰਟੀਫਿਕੇਟ ਲੈਣਾ ਵੀ ਜ਼ਰੂਰੀ ਹੈ।
ਕੁਝ ਦਿਨਾਂ ਤੋਂ ਜਿਹੜਾ ਚੋਣ ਪ੍ਰੋਸੈਸ ਜਿਹੜਾ ਹੈ ਪੰਚਾਇਤਾਂ ਦੀਆਂ ਦਾ ਪੰਜਾਬ ਦੇ ਵਿੱਚ ਚੱਲ ਰਿਹਾ, ਤੇ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਜਿੰਨਾ ਪੰਜਾਬ ਦੇ ਅੰਦਰ ਖੱਜਲ ਖਰਾਬੀ ਨੋਮੀਨੇਸ਼ਨਾਂ ਤੋਂ ਹੋਈ ਹੈ, ਸ਼ਾਇਦ ਹੀ ਹਿਸਟਰੀ ਦੇ ਵਿੱਚ ਪਹਿਲਾਂ ਕਦੇ ਹੀ ਹੋਈ ਜਿੰਨੀ ਅੱਜ ਤੱਕ ਇਹਨਾਂ ਨੇ ਉਹ ਕੀਤੀ। ਔਰ ਕਈ ਬਹਾਨੇ ਲਾ ਕੇ ਸੁਪਰੀਮ ਕੋਰਟ, ਆਪਣਾ ਹਾਈ ਕੋਰਟ ਸਾਹਿਬ ਨੇ ਵੀ ਇਹ ਗੱਲ ਕਹੀ, ਮਾਨਯੋਗ ਅਦਾਲਤ ਨੇ, ਵੀ ਜੇ ਚੁੱਲ੍ਹਾ ਟੈਕਸ ਜਿੰਨਾ ਜਿੰਨਾ ਨੂੰ ਨਹੀਂ ਮਿਲੇ, ਉਹ ਉਹਨਾਂ ਦੇ ਮੌਕੇ ਤੇ ਜਾ ਕੇ ਭਾਵੇਂ ਰਾਤ ਨੂੰ ਲਾਓ, ਦਿਨੇ ਲਾਓ ਡਿਊਟੀ, ਉਹ ਪੂਰੀਆਂ ਭਰੋ। ਕਈ ਜਿਹੜੇ ਫਾਰਮ ਨੋਮੀਨੇਸ਼ਨਾਂ ਨੇ, ਉਹ ਚੁੱਲ੍ਹਾ ਟੈਕਸ ਦਾ ਬਹਾਨਾ ਲਾ ਕੇ ਉਹਨਾਂ ਨੇ ਕੈਂਸਲ ਕਰਤੇ।
ਜਿਹੜੀ ਸਾਡੀ ਪੰਚਾਇਤ ਹੀ, ਅਸੀਂ ਸਾਰੀ ਜਿਹੜੀ ਮੈਂਬਰਾਂ ਦੇ ਨਾਮਜ਼ਦਗੀ ਭਰੀਆਂ ਵਾ, ਜਿਹੜੇ ਬਿਲਕੁਲ ਟੋਕੇ ਸਾਰਾ ਜਿਹੜੀਆਂ ਡਾਕੂਮੈਂਟ ਲਾ ਕੇ ਚੁੱਲ੍ਹਾ ਰਸੀਦ ਜਾਂ ਐਨ ਓ ਸੀਆਂ ਲਈਆਂ ਵਾ, ਸਾਰੀਆਂ ਬਲਾਕ ਨੇ ਸਾਨੂੰ ਦਿੱਤੀਆਂ। ਅਸੀਂ ਤੇ ਇਹਨੇ ਵੀ ਜੇ ਅੱਜ ਸਾਡੇ ਤੇ ਆਂਦੇ ਵੀ ਜਿਹੜੀ ਚੁੱਲ੍ਹਾ ਟੈਕਸ ਆ ਤੁਹਾਂ ਜਾਲੀ ਰਸੀਦ ਲਾਈ ਆ, ਸਾਨੂੰ ਉਹਦੀ ਬਿੱਲ ਬੁੱਕ ਜੋ ਦਿੱਤੀ ਜਾਵੇ। ਸੈਕਟਰੀ ਨੇ ਖੁਦ ਸਾਨੂੰ ਜੇ ਦਿੱਤੀ ਆ, ਉਹ ਸੈਕਟਰੀ ਸਾਨੂੰ ਜਿਹੜੀ ਉਹ ਬਿੱਲ ਬੁੱਕ ਇਸ਼ੂ ਕਰੇ ਵੀ ਕਿਹਦੇ ਜੋ ਕੱਟੀ ਆ, ਜੇ ਜਾਲੀ ਆ ਤੇ ਸੈਕਟਰੀ ਨੇ ਸਾਨੂੰ ਜਾਲੀ ਕੱਟ ਕੇ ਦਿੱਤੀ ਉਹ।